ਹਨ। ਅੱਜ 12 ਮਹਾਂਪੁਰਸ਼ਾਂ ਦੀ ਮਿੱਟੀ ਹੋ ਰਹੇ ਹਨ। ਮੈਂ ਸਮੁੱਚੀ ਸਾਧ ਸੰਗਤ ਜੀ ਵਿੱਚ ਬੇਨਤੀ ਕਰਾਂਗਾ, ਉਪਰਾਲਾ ਕੀਤਾ ਹੈ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਸਮੁੱਚੀ ਸਾਧ ਸੰਗਤ ਜੀ ਦੇ ਸਹਿਯੋਗ ਦੇ ਨਾਲ, ਜੋ ਵਿਸ਼ੇਸ਼ ਤੌਰ ਤੇ ਬਾਹਰ ਤੋਂ ਰਾਗੀ ਜਥੇ ਔਰ ਜੋ ਪ੍ਰਚਾਰਕ ਪਹੁੰਚੇ ਹਨ, ਆਪ ਜੀ ਉਹਨਾਂ ਦੇ ਪਾਸੋਂ ਵੀ ਜੋ ਹੈ ਰੱਬੀ ਜੋ ਆਪ ਜੀ ਉਹਨਾਂ ਨੂੰ ਸਰਵਣ ਕਰਾਉਣਗੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਤਾਨ ਦੀਬਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਹੀਂ ਕਰੂੰ ਬੇਨਤੀ, ਮੇਰਾ ਦੁੱਖ ਸੁਖ ਤੁਝ ਹੀ ਪਾਸ।
ਨਿਧਾਨ, ਗੁਰੂ ਗਰੀਬ ਨਿਵਾਜ। ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ, ਸੁਨੋ। ਮਹਿਮਾ
ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ।
ਮਹਿਮਾ
ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ।
ਮੈਲ
ਖੋਈ ਕੋ ਅਘ ਹਰੇ, ਭਏ ਚੀਤਾ।
ਨਿਰਮਲ ਮੈਲ
ਖੋਈ ਕੋ ਅਘ ਹਰੇ, ਨਿਰਮਲ ਭਏ ਚੀਤਾ। ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ।
ਪਿੰਗਲ
ਪਰਬਤ ਪਾਰ ਪਰੇ,
ਖਲ ਚਤੁਰ ਬਗੀਤਾ। ਪਿੰਗਲ
ਪਰਬਤ ਪਾਰ ਪਰੇ,
ਖਲ ਚਤੁਰ ਬਗੀਤਾ।
ਅੰਧਲੇ ਤ੍ਰਿਭੁਵਨ ਸੂਝਿਆ, ਭੇਟ ਪੁਨੀਤਾ।
ਗੁਰ ਅੰਧਲੇ
ਤ੍ਰਿਭੁਵਨ ਸੂਝਿਆ,
ਗੁਰ ਭੇਟ
ਪੁਨੀਤਾ।
ਸੁਨੋ
ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ।
ਐਸੀ
ਭਗਤ ਗੋਬਿੰਦ ਕੀ ਕਿਰਹਸਤੀ ਜੀਤਾ।
ਐਸੀ
ਭਗਤ ਗੋਬਿੰਦ ਕੀ ਕਿਰਹਸਤੀ ਜੀਤਾ। ਜੋ ਜੋ ਕੀਨੋ ਆਪਨੋ
ਤਿਸ
ਅਭੈ ਦਾਨ ਦੀਤਾ।
ਜੋ
ਜੋ ਕੀਨੋ ਆਪਨੋ ਤਿਸ ਅਭੈ ਦਾਨ ਦੀਤਾ। ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ।
ਸਿੰਘ
ਬਿਲਾਈ ਹੋਏ ਗਇਓ ਤ੍ਰਿਣ ਮੇਰ ਦਖੀਤਾ।
ਸਿੰਘ
ਬਿਲਾਈ ਹੋਏ ਗਇਓ ਮੇਰ ਦਖੀਤਾ।
ਤ੍ਰਿਣ
ਸ਼ਰਮ ਕਰਤੇ ਦਮ ਆਟ ਕੋ ਤੇ ਗਨੀ ਧਨੀਤਾ।
ਸ਼ਰਮ
ਕਰਤੇ ਦਮ ਆਡ ਕੋ ਤੇ ਗਨੀ ਧਨੀਤਾ।
ਸੁਨੋ
ਮੇਰੇ ਮੀਤਾ,
ਸੁਨੋ
ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ।
ਕਵਨ
ਵਡਾਈ ਕਹਿ ਸਕੂੰ ਬੇਅੰਤ ਗੁਣੀਤਾ।
ਕਵਨ
ਵਡਾਈ ਕਹਿ ਸਕੂੰ ਬੇਅੰਤ ਗੁਣੀਤਾ।
ਕਰ
ਕਿਰਪਾ ਮੋਹਿ ਨਾਮ ਦੇਹੋ ਨਾਨਕ ਦਰਸ ਰੀਤਾ। ਕਰ ਕਿਰਪਾ ਮੋਹਿ ਨਾਮ ਦੇਹੋ ਨਾਨਕ ਦਰਸ ਰੀਤਾ।
ਸੁਨੋ
ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ। ਕੋਈ ਨਿਰਮਲ ਪੇਚੀਤਾ।
ਮੈਨੂੰ
ਅਗ ਹਰੀ ਨਿਰਮਲ ਪੇ ਚੀਤਾ। ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ। ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਇਹ ਜੋ ਸ਼ਬਦ ਹੈ, ਆਪ ਜੀ ਭਾਈ ਸਾਹਿਬ ਭਾਈ ਰਾਜਿੰਦਰ ਸਿੰਘ ਜੀ ਕੋਲੋਂ ਸਰਵਣ ਕਰ ਰਹੇ ਸੀ। ਬੜਾ ਹੀ ਰਸ ਭਿੰਨਾ ਕੀਰਤਨ ਕਰਦੇ ਹਨ। ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਤਰਫੋਂ ਜਾਂਦਾ ਹੈ। ਮੈਂ ਹੁਣ ਬੇਨਤੀ ਕਰਾਂਗਾ ਸਤਿਕਾਰ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ, ਹਜ਼ੂਰੀ ਰਾਗੀ ਗੁਰਦੁਆਰਾ ਸੰਤ ਭਾਈ ਲੋਚਾ ਸਿੰਘ ਸਾਹਿਬ ਪੁਰਾਣੀ ਪੁੰਛ, ਅੰਮ੍ਰਿਤ ਵੇਲੇ ਵੀ ਦੀਵਾਨ ਦੇ ਵਿੱਚ ਇਲਾਹੀ ਬਾਣੀ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਦੇ ਹਨ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਤਕਰੀਬਨ ਅੱਧੇ ਘੰਟੇ ਲਈ ਆਪ ਜੀ ਇਹਨਾਂ ਦੇ ਪਾਸੋਂ ਨਿਰੋਲ ਗੁਰਬਾਣੀ ਦਾ ਕੀਰਤਨ ਆਪ ਜੀ ਨੂੰ ਸਰਵਣ ਕਰਾਉਣ। ਮੇਰੀ ਜਿੱਥੇ ਜਿੱਥੇ ਵੀ ਆਵਾਜ਼ ਜਾ ਰਹੀ ਹੈ, ਮੈਂ ਸਮੁੱਚੀ ਸਾਧ ਸੰਗਤ ਜੀ ਦੇ ਚਰਨਾਂ 'ਚ ਬੇਨਤੀ ਕਰਾਂਗਾ ਜੋ ਕਿ ਅੱਜ ਇੱਕ ਹਿਸਟਾਰੀਕਲ ਦੀਵਾਨ, ਜਿਸ ਨੂੰ ਅਸੀਂ ਤਾਰੀਖੀ ਦੀਵਾਨ ਕਹਿ ਰਹੇ ਹਾਂ, ਕਿਉਂਕਿ 12 ਮਹਾਂਪੁਰਸ਼ਾਂ ਦੀ ਮਿੱਠੀ ਯਾਦ ਵਿੱਚ ਜੋ ਲਗਾਤਾਰ 3 ਦਿਨ ਤੋਂ ਸ਼ਾਮਾਂ ਦੇ ਦੀਵਾਨ ਸਜਾਏ ਜਾ ਰਹੇ ਹਨ। ਵਿਸ਼ੇਸ਼ ਤੌਰ ਤੇ ਜੋ ਗੁਰਮਤਿ ਸਮਾਗਮ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਸਮੁੱਚੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਸ਼੍ਰੀਮਾਨ ਮਹੰਤ ਸਾਹਿਬ ਜੀ ਮਹਾਰਾਜ ਦੀ ਜ਼ੇਰੇ ਪ੍ਰਸਤੀ ਜੋ ਹੈ ਪ੍ਰੋਗਰਾਮ ਹੋ ਰਿਹਾ ਹੈ, ਜਿਸ ਤੇ ਵਿਸ਼ੇਸ਼ ਤੌਰ ਤੇ ਸ਼੍ਰੀਮਾਨ ਮਹੰਤ ਸਾਹਿਬ ਵਾਲੇ ਹੀ ਹਨ। ਮੈਂ ਸੰਗਤਾਂ ਆਪ ਜੀ ਗੁਰਦੁਆਰਾ ਸਾਹਿਬ ਪਹੁੰਚ ਕੇ, ਜਿੱਥੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਡਾ ਉਪਰਾਲਾ ਕੀਤਾ, ਬਾਹਰ ਤੋਂ ਜੋ ਹਨ ਰਾਗੀ ਜਥੇ ਅਤੇ SGPC Amritsar ਸਾਹਿਬ ਤੋਂ ਪ੍ਰਚਾਰਕ ਬੁਲਾ ਕੇ ਜੋ ਰੱਬੀ ਬਾਣੀ ਦੇ ਨਾਲ ਸੰਗਤਾਂ ਨੂੰ ਜੋੜਨਗੇ, ਗੁਰ ਇਤਿਹਾਸ ਦੇ ਨਾਲ ਸੰਗਤਾਂ ਨੂੰ ਜੋੜਨਗੇ। ਭਾਗਾਂ ਵਾਲਾ ਦਿਨ ਹੈ। ਆਪ ਜੀ ਗੁਰੂ ਘਰ ਦੇ ਪਹੁੰਚ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਕਰੋ। ਭਾਈ ਸਾਹਿਬ ਨੂੰ ਬੇਨਤੀ ਹੈ, ਤਕਰੀਬਨ ਅੱਧੇ ਘੰਟੇ ਲਈ ਆਪ ਜੀ ਇਹਨਾਂ ਦੇ ਪਾਸੋਂ ਰੱਬੀ ਬਾਣੀ ਦਾ ਕੀਰਤਨ ਆਪ ਜੀ ਨੂੰ ਸਰਵਣ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ। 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 ਗੁਰੂ। ਗੁਰੂ। ਮੈਂ ਤਾਨ ਦੀਵਾ, ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਂ ਨਹੀਂ, ਜਿਸ ਕਰੂੰ ਬੇਨਤੀ। ਤੁਝ ਹੀ। ਧੰਨ ਧੰਨ ਗੁਰੂ ਗਰੀਬ ਨਿਵਾਜ।